ਨਮਸਕਾਰ। ਅੱਜ ਲੁਧਿਆਣਾ ਵਿਖੇ ਲੁਧਿਆਣਾ ਤੋਂ ਲੋਕ ਸਭਾ ਦੇ ਲਈ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰਿੰਦਰ ਰਾਜਾ ਵੜਿੰਗ ਨੇ ਸ਼ਹਿਰ ਨੂੰ ਤਰੱਕੀ ਦੇ ਰਸਤੇ ਤੇ ਲੈ ਜਾਣ ਵਾਸਤੇ ਆਪਣਾ ਇੱਕ ਵਿਜ਼ਨ ਡਾਕੂਮੈਂਟ, ਜਿਸ ਦਾ ਨਾਮ ਉਹਨਾਂ ਨੇ ਡਰਾਈਵ it ਰੱਖਿਆ ਹੈ, ਉਹ ਪੇਸ਼ ਕੀਤਾ। ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਉੱਚ ਪੱਧਰੀ ਲੀਡਰ ਉੱਥੇ ਮੌਜੂਦ ਸਨ। ਪੇਸ਼ ਹਨ ਇਸ ਦੀਆਂ ਕੁਝ ਝਲਕੀਆਂ। ਪੇਸ਼ਕਸ਼ ਐਮ ਐਸ ਭਾਟੀਆ, ਰੈਕਟਰ ਕਥੂਰੀਆ ਤੇ ਪ੍ਰਦੀਪ ਸ਼ਰਮਾ, Nawan Zamana T V ਵਾਸਤੇ।
ਸਾਡੇ ਮੇਜਰ ਜੀ ਜ਼ਿਲ੍ਹੇ ਦੇ ਪ੍ਰਧਾਨ ਤੇ ਸਾਰੇ ਸਾਥੀਓ, ਮੈਂ ਅਹ, ਕਾਫੀ ਦਿਨਾਂ ਤੋਂ ਅਸੀਂ, ਜਿਸ ਦਿਨ ਤੋਂ ਮੈਂ ਲੁਧਿਆਣਾ ਆਇਆ, ਮੈਂ ਤੁਹਾਨੂੰ ਕਿਹਾ ਸੀ ਕਿ ਅਸੀਂ ਇੱਕ ਵਿਜ਼ਨ ਡਾਕੂਮੈਂਟ ਲੁਧਿਆਣਾ ਦੇ ਵਾਸਤੇ ਰਿਲੀਜ਼ ਕਰਾਂਗੇ। ਜਦੋਂ ਮੈਨੂੰ ਟਿਕਟ ਮਿਲੀ, ਮੈਂ ਲੁਧਿਆਣਾ ਆਇਆ, ਐਂਟਰ ਕੀਤਾ, ਤਾਂ ਉਦੋਂ ਮੈਂ ਇਹ ਗੱਲ ਕਹੀ ਸੀ ਕਿ ਇਹ ਲੁਧਿਆਣਾ ਜਿਹੜਾ ਪਾਰਲੀਮੈਂਟ ਦਾ ਚੁਣਾਵ ਹੈ, it's like I P L. I P L ਮਤਲਬ ਜਿਵੇਂ I P L twenty twenty ਹੈ, it's like that. ਆਈ ਨੂੰ ਇੰਡਸਟਰੀਅਲ ਜ਼ੋਨ 'ਚ ਲਾਉਣਾ, ਇੱਕ ਬਣਾਉਣਾ ਚਾਹੀਦਾ ਸੈਟੇਲਾਈਟ ਸੈਂਟਰ, ਤਾਂ ਜੋ ਜਿਹੜੇ ਮੁਲਾਜ਼ਮ ਦੇ ਵਿਚਾਰੇ ਦੇ ਕੋਈ ਕੰਮ ਵਾਲੇ ਦੇ ਸੱਟ ਵੱਜ ਜਾਂਦੀ ਹੈ ਜਾਂ ਉਹਨੂੰ ਕੋਈ ਐਸੀ ਦਿੱਕਤ ਆ ਜਾਂਦੀ ਹੈ, ਉਹਨੂੰ ਲੁਧਿਆਣਾ ਬਾਹਰ ਇੱਕ ਸਿਵਲ ਹਸਪੀਟਲ 'ਚ ਲੈ ਕੇ ਆਉਣਾ ਪੈਂਦਾ ਹੈ, ਤੇ ਉਦੋਂ ਤੱਕ ਕਈ ਵਾਰੀ ਟ੍ਰੈਫਿਕ ਦੀ ਵਜ੍ਹਾ ਕਰਕੇ, ਕੋਈ ਹੋਰ ਦਿੱਕਤਾਂ ਦੀ ਕਰਕੇ ਅਣਹੋਣੀ ਹੋ ਜਾਂਦੀ ਹੈ। ਸੋ ਅਸੀਂ ਚਾਹਾਂਗੇ ਕਿ ਸੈਟੇਲਾਈਟ ਜਿਹੜਾ ਹਸਪੀਟਲ ਹੈਗਾ, ਉਹ ਉੱਥੇ ਹੀ ਇੰਡਸਟਰੀ ਏਰੀਆ ਦੇ ਵਿੱਚ ਬਣੇ, ਤਾਂ ਜੋ ਸਾਡੇ ਮਜ਼ਦੂਰ ਭਰਾਵਾਂ ਨੂੰ ਕਿਸੇ ਨੂੰ ਪਰੇਸ਼ਾਨੀ ਹੋਵੇ ਤਾਂ ਇਮੀਡੀਏਟਲੀ ਉਹ ਸੈਟੇਲਾਈਟ ਉੱਥੇ ਜਿਹੜਾ ਸਾਡਾ ਸੈਂਟਰ ਹੋਏਗਾ, ਉੱਥੇ ਪਹੁੰਚ ਜਾਏਗਾ। ਵਿਜ਼ਨ ਡਾਕੂਮੈਂਟ ਦਾ ਮਤਲਬ ਇਹ ਨਹੀਂ ਹੈ ਕਿ ਗੱਲਾਂ ਬਾਤਾਂ ਕਰ ਲਈਆਂ, ਮੈਂ ਆਹ ਕਰੂੰਗਾ, ਆਹ ਕਰੂੰਗਾ, ਮੈਂ ਇਹ ਕਰੂੰਗਾ, ਇਹ ਹੋ ਜਾਏਗਾ। ਮੇਰਾ ਵਿਜ਼ਨ ਡਾਕੂਮੈਂਟ ਐਸਾ ਨਹੀਂ ਹੈ। ਮੇਰਾ ਹੈਗਾ, every vision needs a mission, policy and strategy. ਜੇ ਮਿਸ਼ਨ ਨਹੀਂ ਹੈ, ਪਾਲਿਸੀ ਨਹੀਂ ਹੈ, ਸਟ੍ਰੈਟਜੀ ਨਹੀਂ ਹੈ, ਤਾਂ ਫਿਰ ਵਿਜ਼ਨ ਡਾਕੂਮੈਂਟ ਦਾ ਕੋਈ ਫਾਇਦਾ ਨਹੀਂ ਹੈ। ਸੋ ਮਾਈ ਵਿਜ਼ਨ, ਜਿਹੜਾ ਮੇਰਾ ਵਿਜ਼ਨ ਡਾਕੂਮੈਂਟ ਹੈਗਾ, ਉਹਦਾ ਨਾਮ ਹੈ ਡਰਾਈਵ it.
ਸੋ ਮੈਂ ਉਹ ਇੱਥੇ ਹੋਣਾ ਹੈ ਤੁਹਾਨੂੰ, ਉਹ ਫਿਰ ਅਸੀਂ ਸਾਰੇ ਜਾਣੇ ਤੁਹਾਨੂੰ। ਆਰ ਮਤਲਬ revival of old glory of Ludhiana. I means industry. V, value addition in health and education. E, environment. I, infrastructure. T, traffic management. This is my name of my this vision document, Drive It. So now, why I said dedicated office, ਕਿ ਮੈਨੂੰ ਲੱਗਦਾ ਕਿ ਇਹ ਵਿਜ਼ਨ ਡਾਕੂਮੈਂਟ ਜਿਹੜਾ ਅਸੀਂ ਇਹਨੂੰ ਸਿਰੇ ਚੜਾਉਣਾ, ਇਹਦੇ ਵਾਸਤੇ you need a dedicated office. ਠੀਕ ਰਵੇ, ਪੋਲੂਸ਼ਨ ਵੀ ਨਾ ਹੋਵੇ, ਟ੍ਰੈਫਿਕ ਵੀ ਠੀਕ ਰਵੇ, ਉਹਦੇ ਵਾਸਤੇ ਇਹ ਅਸੀਂ ਵਿਚਾਰ ਰੱਖਿਆ ਹੈ। I for industry, special package shall be made available from the Industry and Commerce Department, Government of India, to create industry cluster. For example, knitting industry, sewing industry, dyeing industry, ਯਾਨੀ ਕਿ ਕਲਸਟਰ ਬਣਾਵਾਂਗੇ, ਹਰ ਇੰਡਸਟਰੀ ਦਾ ਇੱਕ ਕਲਸਟਰ ਬਣੇ ਜਿੱਥੇ ਸਾਰਾ ਕੁਝ ਉੱਥੇ ਹੋਏਗਾ। ਇਸੇ ਕਰਕੇ ਮੈਂ ਐਗਜ਼ਾਮਪਲ ਦਿੱਤੀ ਹੈ ਕਿ ਸੂਇੰਗ ਇੰਡਸਟਰੀ ਜਿਹੜੀ ਹੈ, ਡਾਈਂਗ ਇੰਡਸਟਰੀ ਤੇ ਨਿਟਿੰਗ ਇੰਡਸਟਰੀ ਇਕੱਠੀ ਹੋਵੇ। ਇਹਦੇ ਨਾਲ ਫਾਇਦਾ ਮਤਲਬ ਕਿ ਉੱਥੇ ਉਹਨਾਂ ਨੂੰ ਚੀਜ਼ ਵੀ ਜਲਦੀ ਅਵੇਲੇਬਲ ਹੋਊਗੀ ਔਰ ਮੇਰਾ ਖਿਆਲ ਉਹਨਾਂ ਨੂੰ ਪ੍ਰਾਈਸ ਵਾਈਜ਼ ਵੀ ਸਸਤੀ ਪਏਗੀ, ਕਿਉਂਕਿ ਆਰਡਰ ਕਿਤੋਂ ਆਏਗਾ ਤਾਂ ਇੱਕ ਜਗ੍ਹਾ ਤੇ ਹੀ ਆ ਜਾਏਗਾ, ਅਲੱਗ-ਅਲੱਗ ਜਗ੍ਹਾ ਤੇ ਇੱਥੋਂ ਕੁਝ ਕਰਾਉਣਾ, ਉੱਥੋਂ ਕੁਝ ਕਰਾਉਣਾ। ਸੋ ਮੈਨੂੰ ਲੱਗਦਾ ਕਿ ਇੰਡਸਟਰੀ ਕਲਸਟਰ ਦੀ ਬਹੁਤ ਵੱਡੀ ਜ਼ਰੂਰਤ ਹੈ।